ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਹੋਰ ਕਿਵੇਂ ਹੋ ਵੀਰੇ, ਠੀਕ ਹੋ? ਤੁਹਾਡਾ ਸਵਾਗਤ ਆ ਆਪਣੇ ਦੇਸੀ ਜਿਹੇ ਵਲੌਗ 'ਚ, ਕਿਉਂਕਿ ਆਪਣੇ ਵਲੌਗ ਵੀਰੇ ਦੇਸੀ ਹੁੰਦੇ ਆ, ਪਰ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਭਰਾ ਸਾਰੇ।
ਲਓ ਜੀ, ਦੇਖ ਲਓ। ਹਾਂਜੀ, ਦਿਖਾਓ, ਹੁਣ ਦਿਖਾਓ। ਪਾਣੀ ਲੈਣ ਆਏ ਆ, ਦੇਖੋ ਨਹਿਰ ਨਹਿਰ ਚੋਂ ਪਾਣੀ ਸੁੱਕ ਚੁੱਕਿਆ ਬਿਲਕੁਲ, ਥੋੜਾ ਥੋੜਾ ਵਗੀ ਜਾਂਦਾ। ਅਸੀਂ ਕਿਹਾ ਲੈ ਜਾਈਏ ਘਰ ਲਈ, ਦੇਖੋ ਭਰੀ ਜਾਂਦੇ ਆ। ਵਧੀਆ। ਲਓ ਜੀ, ਕਰ ਲਓ ਚੈੱਕ। ਹਾਂ, ਕੀ ਆ, ਕਿਵੇਂ ਥੱਕ ਗਿਆ? ਉੱਤਰ ਖੜ,
ਕਰਨੇ ਆ ਬ੍ਰੇਕ।
ਉੱਤਰ। ਬ੍ਰੇਕ ਨੱਪਣੀ ਆ,
ਮੈਂ ਰੇਸ ਕਰਕੇ ਰੱਖ ਨਾਲੇ।
ਬ੍ਰੇਕ ਦੀ ਨਹੀਂ ਲੋੜ। ਲਓ ਜੀ, ਭਰ ਗਿਆ। ਕਿੰਨਾ ਕੁ ਰਹਿ ਗਿਆ ਯਾਰ ਅਜੇ? ਨਹਿਰ ਹੀ ਸੁੱਕ ਗਈ, ਨਹਿਰ ਸੁੱਕ ਗਈ ਬਾਈ, ਥੋੜਾ ਥੋੜਾ ਪਾਣੀ ਰਹਿ ਗਿਆ। ਟੈਂਕ ਟੁੰਕ ਲੈ ਜਾਓ ਆਪਦੇ ਬਾਬਾ। ਰਾਜਸਥਾਨ ਚ ਵੀ ਐ ਪਾਣੀ ਪਾਉਣੇ ਆ, ਰਾਜਸਥਾਨ ਚ ਵੀ ਐ ਪਾਉਣੇ ਪਾਣੀ।
ਹਾਂਜੀ, ਪਾਣੀ ਪੂਣੀ ਭਰ ਕੇ ਤੇ ਆਪਾਂ ਗਏ ਅਬੋਹਰ ਤੇ ਬਾਈ ਬੱਬੂ ਦਕਸ਼ ਬੈਗ ਕੋਲੇ ਪਹੁੰਚੇ ਆਪਾਂ। ਬਹੁਤ ਵਧੀਆ ਨੇਚਰ ਲੱਗਿਆ ਵੀਰੇ ਦਾ, ਤੇ ਇੱਥੋਂ ਸਮਾਨ ਵਗੈਰਾ ਲੈਣਾ ਸੀ ਆਪਣੇ ਬੇਲੀ ਨੇ, ਤੁਹਾਨੂੰ ਦਿਖਾਵਾਂਗੇ ਕੀ ਲਿਆ ਉਹ ਵੀ। ਤੇ ਬਹੁਤ ਵਧੀਆ ਕੰਮਕਾਰ ਆ ਬਾਈ ਹੋਰਾਂ ਦਾ, ਜ਼ਰੂਰ ਵਿਜ਼ਿਟ ਕਰੋ ਵੀਰ ਕੋਲ। ਆਹ ਦੇਖੋ, ਆਹ ਲਿਆ ਬੈਗ, ਬਹੁਤ ਵਧੀਆ।
ਕਿਹੜਾ? ਮੁਰਲੀਧਰ ਜਵੈਲਰਸ, ਇੱਥੋਂ ਲੈਣਾ ਪੰਜ ਕਿਲੋ ਸੋਨਾ ਸੁਪਨੇ 'ਚ।
ਬੈਗ ਬੂਗ ਲੈ ਕੇ ਆਪਾਂ ਘੜੀਆਂ ਵਾਲੀ ਸ਼ੌਪ 'ਤੇ ਆਏ, ਪਰ ਪਸੰਦ ਨਹੀਂ ਘੜੀ ਆਪਾਂ ਲਈ ਨਹੀਂ, ਵੇਖੀਆਂ ਹੀ ਗੱਲੀਆਂ।
ਹਾਂ,
ਜੀ, ਉਸ ਤੋਂ ਬਾਅਦ ਆ ਗਏ ਕੱਪੜਿਆਂ ਵਾਲੀ ਸ਼ੌਪ 'ਤੇ, ਇੱਥੋਂ ਦੇਖਦੇ ਆ ਕੋਈ ਕੋਟੀ ਵਗੈਰਾ ਲੈਣੀ ਸੀ।
ਗਏ ਸੀ ਇੱਕ ਵਾਰੀ, ਨਹੀਂ ਫਰਕ ਆ ਯਾਰ।
ਹੋਰ ਬਾਈ, ਹੋਰ ਦੱਸੋ ਕੀ ਚੀਜ਼ ਦਵਾਂ?
ਚੀਜ਼ ਦਾ। ਇਹ।